ਸ਼ਾਹੂ ਜੀ ਛਤਰਪਤੀ ਮਹਾਰਾਜ ਜੀ ਦੇ ਜਨਮ ਦਿਨ ਨੂੰ ਸਮਰਪਿਤ ਭਾਗੀਦਾਰੀ ਦਿਵਸ, ਸਥਾਨ ਨੇੜੇ ਸਿੰਘ ਸਭਾ ਗੁਰਦੁਆਰਾ ਸਾਹਿਬ, ਪਿੰਡ ਉੜਾਪੜ, 26 ਜੁਲਾਈ 2024, ਦਿਨ ਸ਼ੁੱਕਰਵਾਰ, ਸਮਾਂ ਸ਼ਾਮ 6 ਵਜੇ ਤੋਂ 9 ਵਜੇ ਤੱਕ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਤੇ ਤੁਹਾਨੂੰ ਸਾਰਿਆਂ ਨੂੰ ਪਹੁੰਚਣ ਦੀ ਬੇਨਤੀ ਕੀਤੀ ਗਈ ਹੈ। ਸ਼੍ਰੋਮਣੀ ਭਗਤ ਬਾਬਾ ਨਾਮਦੇਵ ਸਾਹਿਬ ਜੀ, ਭਗਤ ਸਾਹਿਬ ਜੀ ਦੇ ਅਸਥਾਨ ਦੀ ਸੇਵਾ ਕਰਵਾਉਣ ਵਾਲੇ ਸੱਚਖੰਡ ਵਾਸੀ ਬਾਬਾ ਨਰੈਣ ਦਾਸ ਜੀ, ਬਾਬਾ ਜੀ ਦੀ ਮਿੱਠੀ ਪਿਆਰੀ ਯਾਦ ਵਿੱਚ ਪੰਜਵਾਂ ਬਰਸੀ ਸਮਾਗਮ ਗੁਰਦੁਆਰਾ ਨਾਮਿਆਣਾ ਸਾਹਿਬ ਜੀ, ਪਿੰਡ ਭੱਟੀਵਾਲ, ਗੁਰਦਾਸਪੁਰ ਵਿਖੇ ਮਿਤੀ 31 ਜੁਲਾਈ 2024, ਦਿਨ ਬੁੱਧਵਾਰ ਨੂੰ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਤੇ ਗੁਰੂ ਕਾ ਅਤੁੱਟ ਲੰਗਰ ਵੀ ਵਰਤਾਇਆ ਜਾਵੇਗਾ। ਪੰਜਾਬੀ ਸੰਗੀਤ ਖੇਤਰ ਵਿੱਚ ਗਾਣਿਆਂ ਦੇ ਬੇਤਾਜ ਬਾਦਸ਼ਾਹ, ਵਿਸ਼ਵ ਪ੍ਰਸਿੱਧ ਗਾਇਕ, ਗੀਤਕਾਰ ਅਤੇ ਠੇਠ ਪੰਜਾਬੀ ਗੀਤਾਂ ਦਾ ਅਜਰ ਅਮਰ ਸਿਰਜਣਧਾਰਾ ਸ਼੍ਰੀ ਅਮਰ ਸਿੰਘ ਚਮਕੀਲਾ ਜੀ ਦਾ ਜਨਮ ਦਿਨ ਤਹਿਸੀਲ ਖਰੜ ਦੇ ਪਿੰਡ ਘੋਗਾ ਵਿੱਚ ਚੰਡੀਗੜ੍ਹ ਪੁਲਿਸ ਮੁਲਾਜ਼ਮ ਸਰਦਾਰ ਗੁਰਵਿੰਦਰ ਸਿੰਘ ਗਰੇਵਾਲ ਨੇ ਆਪਣੇ ਪਰਿਵਾਰ ਵਿੱਚ ਵਾਤਾਵਰਨ ਨੂੰ ਸਮਰਪਿਤ ਕਰਦੇ ਹੋਏ ਮਨਾਇਆ। ਇਸ ਮੌਕੇ ਦੇ ਉੱਪਰ ਰੁੱਖ ਲਗਾ ਕੇ ਜਨਮ ਦਿਨ ਮਨਾਇਆ ਗਿਆ। ਥਾਣਾ ਸਦਰ ਬੰਗਾ ਦੀ ਪੁਲਿਸ ਵੱਲੋਂ 75 ਗ੍ਰਾਮ ਹੀਰੋਇਨ ਸਮੇਤ ਕਾਰ ਚਾਲਕ ਕਾਬੂ। ਜ਼ਿਲ੍ਹਾ ਪੁਲਿਸ ਮੁਖੀ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਵੱਲੋਂ ਨਸ਼ੀਲੇ ਪਦਾਰਥਾਂ ਖਿਲਾਫ ਚਲਾਈ ਮੁਹਿੰਮ ਨੂੰ ਉਸ ਸਮੇਂ ਸਫਲਤਾ ਮਿਲੀ, ਜਦੋਂ ਥਾਣਾ ਸਦਰ ਬੰਗਾ ਦੀ ਪੁਲਿਸ ਵੱਲੋਂ 75 ਗ੍ਰਾਮ ਹੀਰੋਇਨ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ। ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ਥਾਣਾ ਸਦਰ ਬੰਗਾ ਦੇ ਐਸਐਚਓ ਬਲਵਿੰਦਰ ਸਿੰਘ ਨੇ ਦੱਸਿਆ ਕਿ ਐਸਆਈ ਰਾਮਪਾਲ ਸਮੇਤ ਪੁਲਿਸ ਪਾਰਟੀ ਗਸ਼ਤ ਦੌਰਾਨ ਜਦੋਂ ਪਿੰਡ ਖਮਾਚੋ ਤੋਂ ਪਿੰਡ ਮਾਹਲ ਗੈਲਾਂ ਵਾਲੀ ਪੁਲੀ ਤੇ ਨਾਕਾਬੰਦੀ ਕਰਕੇ ਜਾਣ ਵਾਲੇ ਸ਼ੱਕੀ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ, ਤਾਂ ਪਿੰਡ ਮਾਹਲ ਗੈਲਾਂ ਵਾਲੀ ਸਾਈਡ ਤੋਂ ਇੱਕ ਚਿੱਟੇ ਰੰਗ ਦੀ ਕਾਰ ਆਉਂਦੀ ਦਿਖਾਈ ਦਿੱਤੀ, ਤਾਂ ਐਸਆਈ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਰੋਕਿਆ ਤਾਂ ਕਾਰ 'ਚੋਂ ਇੱਕ ਨੌਜਵਾਨ ਬੈਠਾ ਦਿਖਾਈ ਦਿੱਤਾ, ਜਿਸ ਨੇ ਐਸਆਈ ਦੇ ਪੁੱਛਣ ਤੇ ਆਪਣਾ ਨਾਮ ਅਵਤਾਰ ਸਿੰਘ ਪੁੱਤਰ ਪਰਮਜੀਤ ਸਿੰਘ, ਪਿੰਡ ਸਰਹਾਲਾ ਕਲਾਂ, ਥਾਣਾ ਚੱਬੇਵਾਲ, ਜ਼ਿਲ੍ਹਾ ਹੁਸ਼ਿਆਰਪੁਰ ਦੱਸਿਆ। ਕਾਰ ਦੀ ਚੈਕਿੰਗ ਕੀਤੀ ਤਾਂ ਉਸ 'ਚੋਂ ਇੱਕ ਪਾਰਦਰਸ਼ੀ ਲਿਫਾਫੇ 'ਚੋਂ ਕੋਈ ਨਸ਼ੀਲਾ ਪਦਾਰਥ ਦਿਖਾਈ ਦਿੱਤਾ। ਜਦੋਂ ਪਾਰਦਰਸ਼ੀ ਲਿਫਾਫੇ ਦੀ ਚੈਕਿੰਗ ਕੀਤੀ ਤਾਂ ਉਸ ਵਿੱਚੋਂ 75 ਗ੍ਰਾਮ ਹੀਰੋਇਨ ਬਰਾਮਦ ਹੋਈ।
Nawanshahr Doaba YouTube channel ਤੇ ਚੋਣਵੀਆਂ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਅਤੇ ਪੰਜਾਬ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਬੰਗਾ ਹਲਕੇ ਦੇ ਪਿੰਡ ਲਾਲੋ ਮਜਾਰਾ ਦੇ ਸਾਬਕਾ ਚੇਅਰਪਰਸਨ ਬਲਾਕ ਸੰਮਤੀ ਔੜ ਬੀਬੀ ਸੁਖਵਿੰਦਰ ਕੌਰ ਜੀ ਅਤੇ ਸਾਬਕਾ ਸਰਪੰਚ ਸੁਰਿੰਦਰ ਸਿੰਘ ਜੀ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਪਾਰਟੀ ਵਿੱਚ ਆਉਣ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਵਿਸ਼ਵਾਸ ਦਿਵਾਇਆ ਗਿਆ ਕਿ ਉਹਨਾਂ ਨੂੰ ਪਾਰਟੀ ਵਿੱਚ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ।
ਹਾਂਜੀ, ਕੀ ਗੱਲਬਾਤ ਹੋਈ? ਪਤਾ ਲੱਗਿਆ ਤੁਹਾਡੇ ਨਾਲ ਠੱਗੀ ਹੋਣ ਲੱਗੀ ਸੀਗੀ?
ਹਾਂਜੀ, ਠੱਗੀ ਹੋਣ ਲੱਗੀ ਸੀ, ਲੇਕਿਨ ਸੂਝ-ਬੂਝ ਨਾਲ ਇਹ ਠੱਗੀ ਹੋਣ ਤੇ ਆਪਾਂ ਬਚ ਗਏ ਬਾਲ-ਬਾਲ।
ਜਾਣਕਾਰੀ ਦਿਓ ਪੂਰੀ, ਤੁਹਾਡਾ ਨਾਮ ਤੇ ਕੀ ਗੱਲਬਾਤ ਹੋਈ?
ਮੇਰਾ ਨਾਮ ਲਾਲ ਬਹਾਦਰ ਹੈ। ਮੈਂ ਲਾਲ ਟੇਲਰ ਦੇ ਨਾਮ ਤੇ ਬਲਾਚੌਰ ਵਿਖੇ ਮੇਨ ਚੌਂਕ 'ਚ ਦੁਕਾਨ ਕਰ ਰਿਹਾ ਹਾਂ ਟੇਲਰ ਮਾਸਟਰ ਦੀ। ਤੇ ਇੱਦਾਂ ਹੋਇਆ ਜੀ, ਮੈਂ ਇੱਕ ਇਨਕਮ ਟੈਕਸ ਪੇ ਕਰਦਾ ਹਾਂ ਤੇ ਉਹਦੇ ਸੰਬੰਧ 'ਚ ਮੈਂ ਗਿਆ ਆਪਣੇ ਬੈਂਕ 'ਚ ਗਿਆ ਸਟੇਟਮੈਂਟ ਕਢਾਉਣ ਵਾਸਤੇ। ਜਦ ਸਟੇਟਮੈਂਟ ਕਢਾਈ ਤਾਂ ਮੈਨੂੰ ਪਤਾ ਲੱਗਿਆ ਕਿ ਮੇਰੇ 1000 ਰੁਪਏ ਖਾਤੇ 'ਚੋਂ ਨਿਕਲਿਆ ਹੈ, ਜਾ ਕਿ ਜੋ ਮੇਰੇ ਨੋਟਿਸ 'ਚ ਵੀ ਨਹੀਂ ਸੀਗਾ ਕਿ ਮੈਂ ਪਾਲਿਸੀ ਕੋਈ ਖੁਲਾਈ। ਪਤਾ ਕੀਤਾ ਤਾਂ ਕਹਿੰਦੇ ਤੁਹਾਡੇ ਨਾ ਪਾਲਿਸੀ, ਹੈਲਥ ਪਾਲਿਸੀ ਕੋਈ ਖੋਲ੍ਹ ਦਿੱਤੀ ਗਈ ਹੈ। ਤੇ ਮੈਂ ਸੋਚਿਆ ਕੋਈ ਗੱਲ ਨਹੀਂ, ਹੈਲਥ ਪਾਲਿਸੀ ਖੋਲ੍ਹ ਦਿੱਤੀ ਗਈ ਹੈ, ਕੋਈ ਚੱਕਰ ਨਹੀਂ। ਆਪਾਂ ਉਹਦੇ 2 ਸਾਲ ਹੋ ਗਏ ਪੇਮੈਂਟ ਦਿੰਦੇ ਰਹੇ। ਜਦ ਉਹਦੀ ਪਾਲਿਸੀ ਦੀ ਆਪਾਂ ਪ੍ਰਿੰਟ ਆਊਟ ਕਢਾਇਆ ਤੇ ਸਾਨੂੰ ਪਤਾ ਲੱਗਿਆ ਕਿ ਲਾਲ ਬਹਾਦਰ ਜੀ ਨੋਮਨੀ ਦੀ ਜਗ੍ਹਾ ਉੱਥੇ ਕੁਕਸਾਨਾ ਖਾਨ ਮਦਰ ਲਿਖਿਆ ਹੈ ਉੱਥੇ ਜਾ ਕੇ। ਇੱਕ ਮੈਂ ਹਿੰਦੂ ਹਾਂ, ਠੀਕ ਨਹੀਂ, ਮੇਰੀ ਪਤਨੀ ਵੀ ਇੱਕ ਹਿੰਦੂ ਹੈਗੀ ਆ, ਠੀਕ ਹੈ ਜੀ। ਕਿ ਕੁਕਸਾਨਾ ਖਾਨ, ਮੈਨੂੰ ਸਮਝ ਨਹੀਂ ਆਈ ਕਿ ਜਾਣਬੁੱਝ ਕੇ ਇਹਨਾਂ ਨੇ ਕੋਈ ਚਾਲ ਖੇਲੀ ਆ ਬੈਂਕ ਵਾਲਿਆਂ ਨੇ ਜਾਂ ਕੋਈ ਕਿਸੇ ਦੀ ਸ਼ਰਾਰਤਬਾਜ਼ੀ ਹੈ ਕੋਈ ਇੱਦਾਂ ਦੀ ਹੋਈ। ਇਹਦੇ ਬਾਰੇ ਮੈਂ ਜਾਣਕਾਰੀ ਚਾਹੁੰਦਾ ਕਿ ਕਿਰਪਾ ਕਰਕੇ ਬੈਂਕ ਮੈਨੂੰ ਦੱਸਿਆ ਜਾਵੇ ਕਿ ਕਦੋਂ ਇਹ ਮੇਰੇ ਨਾਲ ਠੱਗੀ ਕੀਤੀ ਔਰ ਇਹ ਕਦੋਂ ਇਹ ਸਭ ਹੋਇਆ। ਮੈਂ ਬਕਾਇਦਾ ਇੱਕ ਉਹਨਾਂ ਨੂੰ ਇੱਕ ਐਪਲੀਕੇਸ਼ਨ ਵੀ ਦਿੱਤਾ ਮੈਨੇਜਰ ਸਾਹਿਬ ਨੂੰ। ਉਹ ਕਹਿੰਦੇ 2 ਜਾਂ 3 ਦਿਨ ਵਿੱਚ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇ ਦੇਵਾਂਗਾ, ਠੀਕ ਹੈ ਜੀ। ਤੇ ਉਹ ਕਹਿੰਦੇ ਕਿ ਇਸ ਬੈਂਕ ਤੋਂ ਨਹੀਂ ਹੋਇਆ, ਕਿਸੇ ਹੋਰ ਜਗ੍ਹਾ ਤੇ ਹੋਇਆ, ਲੇਕਿਨ ਮੇਰਾ ਖਾਤਾ ਤਾਂ ਬਲਾਚੌਰ ਬੈਂਕ ਵਿੱਚ ਹੈ, ਹੋਰ ਜਗ੍ਹਾ 'ਤੇ ਕਿੱਦਾਂ ਹੋ ਸਕਦਾ? ਇਹ ਤਾਂ ਬਹੁਤ ਬੜੀ ਠੱਗੀ ਵਾਲੀ ਗੱਲ ਹੈ। ਕੱਲ੍ਹ ਨੂੰ ਇਹ ਕਿਸੇ ਨਾਲ ਵੀ ਇੱਦਾਂ ਦੇ ਕੰਮ ਹੋ ਸਕਦੇ ਆ। ਕਿ ਕਿਰਪਾ ਕਰਕੇ ਮੈਨੇਜਰ ਸਾਹਿਬ ਨੂੰ ਤੇ ਜਿਹੜੇ ਇਸ ਡਿਪਾਰਟਮੈਂਟ ਐਸਡੀਐਮ ਸਾਹਿਬ, ਜੋ ਵੀ ਇਹਨਾਂ ਨੂੰ ਬਣਦਾ ਕਿ ਇਹਨਾਂ ਦੇ ਉੱਪਰ, ਬੈਂਕ ਦੇ ਉੱਪਰ ਕੜੀ ਤੇ ਕੜੀ ਕਾਰਵਾਈ ਕੀਤੀ ਜਾਵੇ ਕਿ ਜਿਹੜਾ ਮੇਰੇ ਨਾਲ ਹੋਣ ਤੋਂ ਬਚਿਆ, ਹੋ ਸਕਦਾ ਕਿ ਹੋਰ ਵੀ ਬੰਦਿਆਂ ਨਾਲ ਇੱਦਾਂ ਦੇ ਕੰਮ ਹੁੰਦੇ ਹੋਵੇ, ਹੁੰਦਾ ਹੋਣਾ ਆ। ਕਿਰਪਾ ਕਰਕੇ ਚੈੱਕ ਕੀਤਾ ਜਾਵੇ ਤੇ ਜਿਹੜੇ ਬੰਦੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਂ ਸਰਕਾਰ ਤੋਂ ਇਹੀ ਮੰਗ ਕਰਦਾ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। ਨਵਾਂ ਸ਼ਹਿਰ ਦੁਆਬਾ YouTube channel, ਸੰਪਰਕ 98763 79499।